ਸਤਿ ਸ੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ RGC Bodawal ਦੀਆਂ ਆਨਲਾਈਨ ਕਲਾਸਾਂ ਦੇ ਵਿੱਚ। ਤਾਂ BCA ਭਾਗ ਤੀਜਾ, ਵਿਸ਼ਾ ਪੰਜਾਬੀ ਦਾ ਜੋ ਲੇਖ ਰਚਨਾ, ਨਿਬੰਧ ਰਚਨਾ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ, ਉਹਨਾਂ ਦੇ ਵਿੱਚੋਂ ਸਾਡੇ ਕੋਲ ਜੋ ਅੱਜ ਦਾ ਲੇਖ ਹੈ, ਉਹ ਹੈ ਪੰਜਾਬ ਦੀਆਂ ਖੇਡਾਂ। ਸਭ ਤੋਂ ਪਹਿਲਾਂ ਪ੍ਰਸ਼ਨ ਬਣ ਸਕਦਾ ਕਿ ਪੰਜਾਬ ਦੀਆਂ ਖੇਡਾਂ ਜਿਹੜਾ ਨਿਬੰਧ ਹੈ, ਪਾਠ ਹੈ, ਉਹ ਕਿਸ ਦੀ ਰਚਨਾ ਹੈ? ਤਾਂ ਉਹ ਡਾਕਟਰ ਹਰਜੀਤ ਕੌਰ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ, ਡਾਕਟਰ ਹਰਜੀਤ ਕੌਰ ਜੀਆਂ ਦੀ ਰਚਨਾ ਹੈ ਪੰਜਾਬ ਦੀਆਂ ਖੇਡਾਂ ਦਾ ਨਿਬੰਧ ਹੈ। ਇਸ ਵਿੱਚ ਲੇਖਿਕਾ ਨੇ ਮਨੁੱਖੀ ਜੀਵਨ ਵਿੱਚ ਬਚਪਨ ਤੋਂ ਹੀ ਖੇਡਾਂ ਦੇ ਮਹੱਤਵ ਨੂੰ ਬਿਆਨ ਕੀਤਾ। ਖੇਡਣਾ ਬਚਪਨ ਤੋਂ, ਸ਼ੁਰੂ ਤੋਂ ਹੀ, ਜਦ ਬੱਚਾ ਜਿਹੜਾ ਹੈ ਗੋਦੀ ਤੋਂ ਬਾਅਦ ਨੀਚੇ ਰੁੜ੍ਹਨਾ ਸਿੱਖਦਾ ਹੈ, ਉਦੋਂ ਵੀ ਆਪਣੇ ਤਰੀਕੇ ਨਾਲ ਉਹ ਆਪਦਾ ਮਨੋਰੰਜਨ ਕਰਦਾ ਹੈ। ਉਸ ਤੋਂ ਇਲਾਵਾ ਜਦ ਉਹ ਤੁਰਨਾ ਸਿੱਖਦਾ ਹੈ, ਉਹ ਆਪਣੇ ਹਿਸਾਬ ਨਾਲ ਮਨੋਰੰਜਨ ਕਰਦਾ ਹੈ। ਫਿਰ ਤੁਰਨ ਤੋਂ ਅਗਲਾ ਪੜਾਅ ਆਪਣਾ ਜਦੋਂ ਉਹ ਵਿਚਰਨਾ ਸ਼ੁਰੂ ਕਰਦਾ ਹੈ ਸਮਾਜ ਦੇ ਵਿੱਚ, ਆਪਣੇ ਪਸੰਦੀ ਦੇ ਦੋਸਤਾਂ ਨਾਲ, ਪਸੰਦੀ ਦੇ ਰਿਸ਼ਤਿਆਂ ਦੇ ਨਾਲ ਜਦ ਉਹ ਵਿਚਰਨਾ ਸ਼ੁਰੂ ਕਰਦਾ ਹੈ, ਉਸ ਤਰ੍ਹਾਂ ਦੀਆਂ ਖੇਡਾਂ ਖੇਡਦਾ। ਤਾਂ ਬਚਪਨ ਤੋਂ ਹੀ ਖੇਡਾਂ ਦੇ ਮਹੱਤਵ ਨੂੰ ਇਸ ਨਿਬੰਧ ਦੇ ਵਿੱਚ ਬਿਆਨ ਕੀਤਾ ਗਿਆ ਹੈ। ਇਸ ਤੋਂ ਇਲਾਵਾ ਇਹਨਾਂ ਦੀਆਂ ਕੀ ਕੀ ਵਿਸ਼ੇਸ਼ਤਾਵਾਂ ਨੇ, ਖੇਡਾਂ ਦੇ ਕੀ ਉਦੇਸ਼ ਨੇ, ਇਹ ਸਾਰੀਆਂ ਚੀਜ਼ਾਂ ਦੀ ਜਾਣਕਾਰੀ ਇਸ ਨਿਬੰਧ ਦਾ ਹਿੱਸਾ ਹੈ। ਤਾਂ ਪੰਜਾਬ ਵਿੱਚ ਪ੍ਰਚਲਿਤ ਵੱਖ-ਵੱਖ ਜਿਹੜੀਆਂ ਲੋਕ ਖੇਡਾਂ ਨੇ, ਜਿਵੇਂ ਬਾਂਦਰ ਕਿੱਲਾ, ਖਾਨ ਘੋੜੀ, ਰੱਬ ਦੀ ਖੁੱਤੀ, ਡਕੁਲੀ, ਥਾਲ, ਪੰਘੂੜਾ ਅਤੇ ਰਾਜੇ ਦੀ ਬੱਕਰੀ, ਇਹ ਸਾਰੀਆਂ ਜਿਹੜੀਆਂ ਲੋਕ ਖੇਡਾਂ ਪੰਜਾਬ ਦੀਆਂ ਸੀ, ਉਹ ਨਾ ਪੰਜਾਬ ਦੀਆਂ ਕੁਛ ਸੀ, ਕੁਛ ਹੈ, ਤਾਂ ਉਹ ਸਾਰੀਆਂ ਨੂੰ ਇਕੱਲੀ ਇਕੱਲੀ ਖੇਡ ਨੂੰ ਇਹਦੇ ਵਿੱਚ ਬਿਆਨ ਕੀਤਾ ਜਾਊਗਾ। ਸਭ ਤੋਂ ਪਹਿਲਾ ਪੁਆਇੰਟ ਸਾਡੇ ਕੋਲ ਬਣਦਾ ਹੈ ਮਨੁੱਖ ਅਤੇ ਖੇਡਾਂ। ਖੇਡਣਾ ਸਰੀਰਕ ਅਤੇ ਮਾਨਸਿਕ ਤੰਦਰੁਸਤੀ ਦੀ ਨਿਸ਼ਾਨੀ ਹੈ। ਸਰੀਰ ਸਾਡਾ ਜਿਹੜਾ ਸਰੀਰ ਹੈ, ਉਹ ਵੀ ਰਿਸ਼ਟ ਪੁਸ਼ਟ ਰਹਿੰਦਾ ਹੈ ਔਰ ਕੋਈ ਵੀ ਖੇਡ ਅਸੀਂ ਖੇਡਦੇ ਹਾਂ ਤਾਂ ਉਹਦੇ ਵਿੱਚ ਦਿਮਾਗ ਜ਼ਰੂਰ ਲੱਗਦਾ ਹੈ। ਮੰਨ ਲਓ ਅਸੀਂ ਬਾਂਦਰ ਕਿੱਲਾ ਇੱਕ ਗੇਮ ਖੇਡਣ ਲੱਗੇ, ਖੇਡ ਖੇਡਣ ਲੱਗੇ, ਤਾਂ ਉਹਦੇ ਵਿੱਚ ਇੱਕ ਕਿੱਲੇ ਨਾਲ ਰੱਸੀ ਬੰਨ੍ਹੀ ਜਾਂਦੀ ਹੈ, ਤਾਂ ਉਹਦਾ ਦਿਮਾਗ ਚੱਲਣਾ ਚਾਹੀਦਾ ਕਿ ਕਿਸੇ ਪਾਸਿਓਂ ਉਹ ਜਿਹੜੀਆਂ ਕਿੱਲੇ ਦੇ ਨਾਲ ਰੱਖੀਆਂ ਚੱਪਲਾਂ ਨੇ, ਜੋ ਵੀ ਚੀਜ਼ ਰੱਖੀ ਹੈ, ਉਹ ਚੱਕਣ ਨਹੀਂ ਦੇਣੀ। ਉਹ ਪੂਰਾ ਦਿਮਾਗੀ ਸਿਸਟਮ ਹੈ। ਤਾਂ ਕਰਕੇ ਅਸੀਂ ਕਹਿੰਦੇ ਹਾਂ ਕਿ ਇਹ ਸਾਡਾ ਜਿਹੜਾ ਹੈ ਮਾਨਸਿਕ ਅਤੇ ਸਰੀਰਕ ਉਹਦੇ ਵਿੱਚ ਭੱਜ ਨੱਠ ਹੁੰਦੀ ਆ, ਤਾਂ ਸਾਡਾ ਸਰੀਰ ਜਿਹੜਾ ਹੈ ਰਿਸ਼ਟ ਪੁਸ਼ਟ ਰਹਿੰਦਾ, ਮੁੜ੍ਹਕਾ ਆਉਂਦਾ। ਔਰ ਸਾਇੰਸਦਾਨਾਂ ਦੇ ਅਨੁਸਾਰ ਇੱਕ ਵਾਰ ਦਿਨ ਦੇ ਵਿੱਚ ਇੱਕ ਮੁੜ੍ਹਕੇ ਦਾ ਆਉਣਾ ਬੜਾ ਜ਼ਰੂਰੀ ਹੈ, ਜਿਹਦੇ ਨਾਲ ਭਿਆਨਕ ਜਿਹੜੀਆਂ ਬਿਮਾਰੀਆਂ ਆਟੋਮੈਟਿਕਲੀ ਬਿਨਾਂ ਕਿਸੇ ਖਾਣ ਪੀਣ ਤੋਂ ਅੰਦਰ ਹੀ ਫੈਲਦੀਆਂ, ਉਹ ਜਿਹੜੀਆਂ ਨਿਕਲਦੀਆਂ, ਬਾਹਰ ਨਿਕਲਦੀਆਂ। ਤਾਂ ਕਰਕੇ ਸਰੀਰਕ ਅਤੇ ਮਾਨਸਿਕ ਤੰਦਰੁਸਤੀ ਦੀ ਨਿਸ਼ਾਨੀ ਨੇ ਸਾਡੀਆਂ ਖੇਡਾਂ।
ਮਨ ਦੇ ਅੰਦਰ ਖੇਡਣ ਦੀ ਰੁਚੀ ਸੁਭਾਵਿਕ ਹੈ, ਜੋ ਬਚਪਨ ਤੋਂ ਉਹ ਬੁਢਾਪੇ ਤੱਕ ਨਿਰੰਤਰ ਬਣੀ ਰਹਿੰਦੀ ਹੈ। ਬਿਲਕੁਲ ਸੱਚਾਈ ਹੈ ਇਸ ਲਾਈਨ ਦੇ ਵਿੱਚ ਕਿ ਬਚਪਨ ਤੋਂ ਲੈ ਕੇ ਬੁਢਾਪੇ ਤੱਕ ਅਸੀਂ ਖੇਡਾਂ ਖੇਡਦੇ ਹਾਂ, ਉਹ ਚਾਹੇ ਗਰਾਊਂਡ ਦੇ ਵਿੱਚ ਹੋਣ, ਚਾਹੇ ਮੰਜੇ 'ਤੇ ਹੋਣ, ਚਾਹੇ ਘਰ ਦੇ ਵਿਹੜੇ ਵਿੱਚ ਹੋਣ, ਉਹ ਸਾਰੀਆਂ ਖੇਡਾਂ ਜਿਹੜੀਆਂ ਹੈ ਬਚਪਨ ਤੋਂ ਬੁਢਾਪੇ ਤੱਕ ਨਿਰੰਤਰ ਬਣੀਆਂ ਰਹਿੰਦੀਆਂ। ਬਚਪਨ ਅਤੇ ਖੇਡਾਂ, ਖੇਡਾਂ ਖੇਡਣ ਦੇ ਲਈ ਸਭ ਤੋਂ ਵੱਧ ਜਿਹੜਾ ਜੋਸ਼ ਹੈ, ਉਤਸ਼ਾਹ ਹੈ ਅਤੇ ਸ਼ੌਂਕ ਹੈ, ਇਹ ਤਿੰਨੋਂ ਵਰਡ ਵੱਖਰੇ ਵੱਖਰੇ ਨੇ। ਸ਼ੌਂਕ ਵੀ ਖੇਡਣ ਦਾ ਹੀ ਹੁੰਦਾ। ਆਮ ਬੱਚੇ ਛੋਟੇ ਪੁੱਛਦੇ ਕਿ ਮੰਮੀ ਖੇਡ ਆਈਏ, ਪਾਪਾ ਖੇਡ ਆਈਏ, ਹੈ ਨਾ? ਇਹ ਚੀਜ਼ਾਂ ਸਾਰੀਆਂ, ਜਾਂ ਛੋਟੀ ਬੱਚੀ ਪੁੱਛਦੀ, ਪਾਪਾ ਮੈਂ ਖੇਡਣਾ, ਮੈਂ ਖੇਡਾਂ, ਆਪਾਂ ਖੇਡੀਏ। ਉਹ ਸਾਰੇ ਜਿਹੜੇ ਹੈ ਸ਼ੌਂਕ ਬਚਪਨ ਦੇ ਵਿੱਚ, ਉਤਸ਼ਾਹ ਅਤੇ ਜੋਸ਼ ਉਹ ਬਚਪਨ ਦੇ ਨਾਲ ਹੀ ਆਉਂਦਾ। ਇਸੇ ਕਰਕੇ ਬਚਪਨ ਦੀਆਂ ਖੇਡਾਂ ਦੀ ਗਿਣਤੀ ਨਿਸ਼ਚਿਤ ਨਹੀਂ, ਕਿਉਂਕਿ ਬੱਚਾ ਕਾਲਪਨਿਕ ਬਹੁਤ ਹੁੰਦਾ ਇਸ ਚੀਜ਼ ਦੇ ਨਾਲ, ਹੈ ਨਾ? ਆਪਣੀ ਖੇਡ ਖੇਡੀ ਜਾਣਾ, ਕਿਸੇ ਚੀਜ਼ ਨੂੰ ਬਣਾ ਲੈਣਾ, ਖਾਲੀ ਹੱਥਾਂ ਦੀ ਮੂਵਮੈਂਟ ਕਰ ਲੈਣਾ, ਹੁਣ ਮੈਂ ਚਾਹ ਬਣਾਉਂਦਾ ਹਾਂ, ਹੁਣ ਮੈਂ ਆਹ ਕਰਦਾ ਹਾਂ, ਉਹ ਸਾਰੀਆਂ ਇੱਕ ਖੇਡਾਂ ਦਾ ਹੀ ਹਿੱਸਾ ਨੇ। ਮੈਂ ਕੁਛ ਕੁ ਚੀਜ਼ਾਂ ਉਹ ਕਰਦਾ, ਜਿਵੇਂ ਕੋਈ ਲੱਕੜੀ ਦਾ ਟੋਟਾ ਚੱਕ ਲੈਣਾ, ਇਹ ਮੇਰਾ ਟਰੈਕਟਰ ਹੈ, ਇਹ ਮੇਰੀ ਗੱਡੀ ਹੈ, ਪਰੇ ਹੋ ਜਾਓ, ਇਹ ਹੋ ਜਾਓ, ਇਹ ਚੀਜ਼ਾਂ ਹਨ। ਕਾਗਜ਼ ਨੂੰ ਕੁਛ ਮੰਨ ਲੈਣਾ, ਕਾਪੀ ਦੇ ਲਈ ਉਸ ਦੇ ਲਈ ਘੋੜਾ, ਬਲਦ, ਟਰੈਕਟਰ, ਹਲ, ਸਾਈਕਲ, ਕਾਰ ਜਿਹੜਾ ਹੈ, ਜਾਂ ਕੋਈ ਰੱਸੀ ਦਾ ਟੋਟਾ ਲੈ ਲਿਆ, ਉਹਦੇ ਨਾਲ ਖੇਡਣਾ। ਇਹ ਚੀਜ਼ਾਂ ਨੂੰ ਬੱਚਾ ਜਿਹੜਾ ਹੈ ਕਾਲਪਨਿਕ ਮੰਨ ਕੇ ਆਪਣੇ ਮਨੋਰੰਜਨ ਦਾ ਸਾਧਨ ਜਿਹੜਾ ਹੈ ਉਹ ਬਣਾ ਲੈਂਦਾ ਹੈ। ਬਚਪਨ ਦੇ ਵਿੱਚ ਖੇਡਾਂ ਦੀ ਗਿਣਤੀ ਕੋਈ ਨਿਸ਼ਚਿਤ ਨਹੀਂ ਹੁੰਦੀ, ਆਪਣੇ ਹਿਸਾਬ ਦੇ ਨਾਲ ਹੀ ਉਹ ਇੱਕ ਰਸੋਈ ਦਾ ਬਣਾ ਲੈਣਾ, ਹੈ ਨਾ, ਇੱਕ ਡੱਕਿਆਂ ਦੇ ਪਸ਼ੂ ਬਣਾ ਲੈਣਾ, ਫਿਰ ਇੱਕ ਜਿਹੜਾ ਹੈ ਮੂਹਰੇ ਕੌਲੀ ਦੀ ਜਾਂ ਕਿਸੇ ਹੋਰ ਚੀਜ਼ ਦੀ ਕੋਈ ਜਗ੍ਹਾ ਪੱਟ ਕੇ ਉੱਥੇ ਖੁਰਲੀ ਬਣਾ ਲੈਣੀ, ਉਹ ਘਾਹ ਪੱਟਿਆ, ਉਹਦੇ ਲਈ ਹਰਾ ਚਾਰਾ ਬਣਾ ਲੈਣਾ, ਉਹ ਜਿਹੜਾ ਹੈ ਖਾਂਦਾ ਨਹੀਂ ਹੁੰਦਾ ਪਰੰਤੂ ਉਹਨੂੰ ਨਾਲ ਲਾ ਕੇ ਖਵਾ ਦੇਣਾ, ਇਹ ਸਾਰੀਆਂ ਬਚਪਨ ਦੀਆਂ ਹੀ ਖੇਡਾਂ ਨੇ। ਫਿਰ ਲੋਕ ਖੇਡਾਂ ਦੀਆਂ ਵਿਸ਼ੇਸ਼ਤਾਵਾਂ ਕੀ ਨੇ? ਇਸ ਨਾਵਲ ਦਾ ਜਿਹੜਾ ਨਿਬੰਧ ਦਾ ਹਿੱਸਾ, ਪੰਜਾਬ ਦੀਆਂ ਲੋਕ ਖੇਡਾਂ ਦੀ ਪ੍ਰਮੁੱਖ ਵਿਸ਼ੇਸ਼ਤਾ ਇਹਨਾਂ ਦੀ ਵੰਨ ਸੁਵੰਨਤਾ ਹੀ ਹੈ। ਇਹ ਉਮਰ ਦੇ ਹਰ ਪੜਾਅ ਵਿੱਚ ਸਰੀਰਕ ਅਤੇ ਮਾਨਸਿਕ ਸਮਰੱਥਾ ਦੇ ਲਿੰਗ ਅਨੁਸਾਰ ਮਿਲਦੀਆਂ ਨੇ। ਜਿਵੇਂ ਛੋਟੇ ਬੱਚਿਆਂ ਦੀਆਂ ਖੇਡਾਂ, ਮੁੰਡਿਆਂ ਦੀਆਂ ਖੇਡਾਂ, ਕੁੜੀਆਂ ਦੀਆਂ ਖੇਡਾਂ, ਬਜ਼ੁਰਗਾਂ ਦੀਆਂ ਖੇਡਾਂ। ਇਹਦੀ ਇਹੀ ਵਿਸ਼ੇਸ਼ਤਾ ਹੈ ਕਿ ਇਹ ਵੱਖੋ ਵੱਖਰੇ ਤਰੀਕੇ ਨਾਲ ਖੇਡੀਆਂ ਜਾਂਦੀਆਂ ਨੇ ਔਰ ਵੱਖੋ ਵੱਖਰੇ ਵਰਗ ਦੇ ਵਿੱਚ ਇਹ ਖੇਡੀਆਂ ਜਾਂਦੀਆਂ ਨੇ। ਛੋਟੀ ਉਮਰ ਦੇ ਮੁੰਡੇ ਕੁੜੀਆਂ ਤਾਂ ਇਸ ਨੂੰ ਰਲ ਕੇ ਵੀ ਖੇਡ ਲੈਂਦੇ ਹੈ, ਪਰੰਤੂ ਉਮਰ ਦੇ ਵਧਣ ਦੇ ਨਾਲ ਨਾਲ ਮੁੰਡੇ ਕੁੜੀਆਂ ਦੀਆਂ ਖੇਡਾਂ ਜਿਹੜੀਆਂ ਹੈ ਉਹ ਵੱਖਰੀਆਂ ਵੱਖਰੀਆਂ ਹੋ ਜਾਂਦੀਆਂ ਨੇ। ਸਕੂਲਾਂ ਅਤੇ ਕਾਲਜ ਲੈਵਲ ਦੇ ਉੱਤੇ ਵੀ ਜਿਹੜੇ ਹੈ ਅੰਡਰ 14, ਅੰਡਰ 17, ਅੰਡਰ 19 ਨੂੰ ਲੈ ਕੇ ਜਿਹੜੀਆਂ ਇਹ ਖੇਡਾਂ ਦੇ ਵਰਗ ਜਿਹੜੇ ਹੈ ਉਹ ਬਣਾਏ ਜਾਂਦੇ ਹੈ। ਸਪੈਸ਼ਲ ਸ਼ਡਿਊਲ ਇਹ ਤਿਆਰ ਕੀਤਾ ਜਾਂਦਾ ਕਿ ਹੁਣ ਕੁੜੀਆਂ ਦੀਆਂ ਖੇਡਾਂ, ਹੁਣ ਮੁੰਡਿਆਂ ਦੀਆਂ ਖੇਡਾਂ। ਇਹ ਇਹਦੀਆਂ ਲੋਕ ਖੇਡਾਂ ਦੀਆਂ ਹੀ ਇੱਕ ਵਿਸ਼ੇਸ਼ਤਾਵਾਂ ਨੇ।
ਉਦੇਸ਼, ਪਿਆਰੇ ਵਿਦਿਆਰਥੀਓ, ਤੁਸੀਂ ਆਪਣੇ ਕੋਲੋਂ ਲਿਖ ਸਕਦੇ ਹੋ ਕਿ ਸਭ ਤੋਂ ਪਹਿਲਾਂ ਹੈ ਕਿ ਇਹਦਾ ਸਰੀਰਕ ਵਿਕਾਸ ਕਰਨਾ ਹਨ। ਖੇਡਾਂ ਦਾ ਮੁੱਖ ਉਦੇਸ਼ ਸਰੀਰਕ ਵਿਕਾਸ ਕਰਨਾ, ਜਿਹਦੇ ਰਾਹੀਂ ਸਾਡਾ ਸਰੀਰ ਜਿਹੜਾ ਹੈ ਉਹ ਤੰਦਰੁਸਤ ਸੁਡੌਲ ਬਣੇਗਾ। ਮਾਨਸਿਕ ਵਿਕਾਸ ਕਰਨਾ ਹੈ ਨਾ, ਸਮਾਜਿਕ ਵਿਕਾਸ ਕਰਨਾ। ਸਮਾਜਿਕ ਮਤਲਬ ਸਮਾਜ ਦੇ ਵਿੱਚ ਵੀ ਇੱਕ ਰੁਤਬਾ ਕਾਇਮ ਹੁੰਦਾ ਹੈ ਜਦ ਅਸੀਂ ਕੋਈ ਪਲੇਅਰ ਨੂੰ ਦੇਖਦੇ ਹਾਂ। ਮਾਨਸਿਕ ਦੇ ਰਾਹੀਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਜੋ ਵੀ ਕੋਈ ਖੇਡ ਖੇਡੀ ਜਾਂਦੀ ਹੈ ਤਾਂ ਉਹ ਪੂਰੇ ਦਿਮਾਗੀ ਤੌਰ 'ਤੇ ਖੇਡੀ ਜਾਂਦੀ ਹੈ, ਜਿਹਦੇ ਨਾਲ ਕਿ ਉਹ ਨੰਬਰ ਪੁਆਇੰਟ ਜਿਹੜਾ ਹੈ ਲਿਆ ਜਾ ਸਕੇ। ਇਹ ਸਾਰੀਆਂ ਚੀਜ਼ਾਂ ਤੁਸੀਂ ਉਦੇਸ਼ ਦੇ ਵਿੱਚ ਆਪਣੇ ਵੱਲੋਂ ਵੀ ਮੈਂਸ਼ਨ ਜਿਹੜਾ ਹੈ ਉਹ ਕਰ ਸਕਦੇ ਹੋ। ਹੁਣ ਮੈਂ ਆਵਾਂ ਲੋਕ ਖੇਡਾਂ ਦੇ ਵਿੱਚੋਂ, ਜਿਵੇਂ ਸਾਡੇ ਕੋਲ ਸਭ ਤੋਂ ਪਹਿਲੀ ਖੇਡ ਹੈ ਬਾਂਦਰ ਕਿੱਲਾ। ਪੇਂਡੂ ਇਲਾਕਿਆਂ ਦੇ ਵਿੱਚ ਬੜੀ ਲੋਕਪ੍ਰਿਯ ਇਹ ਖੇਡ ਰਹੀ ਹੈ। ਇਸ ਖੇਡ ਦਾ ਨਾਂ ਇਸ ਦੀ ਕਾਰਜ ਵਿਧੀ ਅਤੇ ਸਮਾਨ ਦੋਹਾਂ ਉੱਤੇ ਹੀ ਆਧਾਰਿਤ ਹੈ, ਕਿਉਂਕਿ ਇਹਦੀ ਕਾਰਜ ਵਿਧੀ ਜਿਹੜੀ ਜਿਵੇਂ ਇਹ ਖੇਡੀ ਜਾਂਦੀ ਹੈ ਤਾਂ ਉਸ ਦਾ ਜਿਹੜਾ ਹੈ ਉੱਥੇ ਮੁੰਡਾ ਜਿਹੜਾ ਹੈ ਤਾਂ ਫਿਰ ਇੱਕ ਰੱਸੀ, ਸਭ ਤੋਂ ਪਹਿਲਾਂ ਇੱਕ ਕਿੱਲਾ ਗੱਡ ਲਿਆ ਜਾਂਦਾ, ਉਹਦੇ ਇੱਕ ਨਾਲ ਇੱਕ ਰੱਸੀ ਬੰਨ੍ਹੀ ਜਾਂਦੀ ਹੈ। ਉਹ ਕਿੱਲੇ ਦੇ ਆਲੇ ਦੁਆਲੇ ਇੱਕ ਦਾਇਰਾ ਵਗ ਲਿਆ ਜਾਂਦਾ, ਉਹਦੇ ਵਿੱਚ ਜਿਹੜਾ ਹੈ ਉਹਦੇ ਵਿੱਚ ਚੱਪਲਾਂ ਵਗੈਰਾ ਰੱਖ ਲਿਆ ਜਾਂਦੀਆਂ ਨੇ, ਜੁੱਤੀ ਵਗੈਰਾ ਜੋ ਵੀ ਹੈ ਉਹ ਚੀਜ਼ਾਂ ਰੱਖ ਲਈ ਜਾਂਦੀਆਂ ਨੇ। ਇਹਦੀ ਗਿਣਤੀ ਜਿਹੜੀ ਹੈ ਉਹ ਘੱਟੋ ਘੱਟ ਪੰਜ ਹੁੰਦੀ ਹੈ, ਵੱਧ ਤਾਂ ਜਿੰਨੀ ਮਰਜ਼ੀ ਹੋ ਜੇ, ਪਰੰਤੂ ਘੱਟੋ ਘੱਟ ਪੰਜ ਵਿਦਿਆਰਥੀ ਇਹਨੂੰ ਖੇਡ ਸਕਦੇ। ਇੱਕ ਬੱਚਾ ਤਾਂ ਜਿਹੜਾ ਹੈ ਉਹ ਰੱਸੀ ਫੜ ਕੇ ਬਾਂਦਰ ਦਾ ਹੀ ਰੋਲ ਅਦਾ ਕਰਦਾ ਹੈ, ਤਾਂ ਉਹ ਕਿੱਲੇ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ ਹੈ, ਉਹਨੇ ਚੱਪਲਾਂ ਜਿਹੜੀਆਂ ਉਹ ਚੱਕਣ ਨਹੀਂ ਦੇਣੀਆਂ। ਪਰੰਤੂ ਜਿਹੜੇ ਉਸ ਦਾਇਰੇ ਤੋਂ ਬਾਹਰ ਖੜ੍ਹੇ ਪਲੇਅਰ ਨੇ, ਖਿਡਾਰੀ ਨੇ, ਉਹ ਕਿਵੇਂ ਨਾ ਕਿਵੇਂ ਭੁਲੇਖਾ ਪਾ ਕੇ ਉਹ ਸਾਰੇ ਜੁੱਤੀਆਂ ਨੂੰ ਜਿਹੜਾ ਹੈ ਚੱਕ ਲੈਂਦੇ ਨੇ। ਜਦ ਉਹ ਜੁੱਤੀਆਂ ਸਾਰੀਆਂ ਚੱਕੀਆਂ ਗਈਆਂ, ਫਿਰ ਜਿਹਦੇ ਹੱਥ ਦੇ ਵਿੱਚ ਰੱਸੀ ਹੁੰਦੀ ਹੈ, ਇੱਕ ਨਿਸ਼ਚਿਤ ਸਥਾਨ ਹੁੰਦਾ ਹੈ ਜਿੱਥੇ ਉਹ ਖਿਡਾਰੀ ਨੇ ਹੱਥ ਲਾਉਣਾ ਹੁੰਦਾ ਹੈ, ਤਾਂ ਜੁੱਤੀਆਂ ਜਾਂ ਉਹ ਚੱਪਲਾਂ ਜੋ ਵੀ ਚੀਜ਼ ਰੱਖੀ ਉਹ ਖਤਮ ਹੋਣ 'ਤੇ ਉਹ ਵਿਦਿਆਰਥੀ ਫਟਾਫਟ ਦੌੜ ਕੇ ਜਿਹੜਾ ਹੈ ਉਹ ਨਿਸ਼ਚਿਤ ਸਥਾਨ ਜਿਹੜਾ ਉਹਨਾਂ ਨੇ ਮਿੱਥਿਆ ਹੁੰਦਾ ਹੈ ਉਸ 'ਤੇ ਹੱਥ ਲਾਉਣਾ ਹੁੰਦਾ ਹੈ। ਰਾਹ ਵਿੱਚ ਜਾਂਦਿਆਂ ਉਸ ਨੂੰ ਜੁੱਤੀਆਂ ਦਾ ਜਿਹੜਾ ਹੈ ਨਿਸ਼ਾਨਾ ਵੀ ਉਸ ਪਲੇਅਰ ਨੂੰ ਬਣਾ ਲਿਆ ਜਾਂਦਾ ਹੈ। ਇਸ ਚੀਜ਼ ਦੇ ਵਿੱਚ ਇਹ ਬਾਂਦਰ ਕਿੱਲਾ ਜਿਹੜੀ ਖੇਡ ਹੈ ਉਹ ਖੇਡੀ ਜਾਂਦੀ ਹੈ। ਫਿਰ ਸਾਡੇ ਕੋਲ ਖੇਡ ਹੈ ਖਾਨ ਘੋੜੀ। ਖਾਨ ਘੋੜੀ ਖੇਡ, ਮਲੂਕ ਘੋੜੀ, ਨੀਲੀ ਦਾ ਸਵਾਰ, ਇਹ ਇਹਦੇ ਨਾਮ ਨੇ, ਠੀਕ ਹੈ। ਨੀਲੀ ਦਾ ਸਵਾਰ ਜ਼ਿਆਦਾਤਰ ਸਾਡੇ ਏਰੀਏ ਦੇ ਵਿੱਚ ਪ੍ਰਚਲਿਤ ਹੈ। ਇਸ ਤੋਂ ਇਲਾਵਾ ਵੱਖ ਵੱਖ ਏਰੀਏ ਦੇ ਵਿੱਚ ਵੱਖ ਵੱਖ ਨਾਮ ਇਹਦੇ ਪ੍ਰਚਲਿਤ ਹੋਣਗੇ। ਇਹ ਖੇਡ ਘੱਟੋ ਘੱਟ ਪੰਜ ਬੱਚੇ ਕਿਸੇ ਵੀ ਖੁੱਲ੍ਹੀ ਥਾਂ ਉੱਤੇ ਬਿਨਾਂ ਕਿਸੇ ਸਮਾਨ ਤੋਂ ਖੇਡ ਸਕਦੇ ਹਨ। ਇਹਦੇ ਵਿੱਚ ਇੱਕ ਚੀਜ਼ ਦੀ ਵਿਸ਼ੇਸ਼ਤਾ ਕਿ ਇਹ ਜਿਹੜੀ ਹੈ ਇਹਦੇ ਵਿੱਚ ਕਿਸੇ ਵੀ ਸਮਾਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਇਹ ਖੇਡ ਵਿੱਚ ਪੁੱਗਦੇ ਵਾਲਾ ਖਿਡਾਰੀ ਇਹ ਖੇਡ ਵਿੱਚ ਪੁੱਗਦੇ ਸਮੇਂ ਸਭ ਤੋਂ ਪਹਿਲਾਂ ਪੁੱਗਿਆ ਖਿਡਾਰੀ ਖਾਨ, ਅੰਤ ਵਿੱਚ ਰਹਿ ਗਿਆ ਖਿਡਾਰੀ ਘੋੜੀ ਬਣਦਾ। ਇਸ ਚੀਜ਼ ਦਾ ਪਿਆਰੇ ਵਿਦਿਆਰਥੀਓ ਧਿਆਨ ਰੱਖਣਾ ਕਿ ਇਹਦਾ ਆਨਸਰ ਵੀ ਇਸ ਲਾਈਨ 'ਚ ਹੀ ਹੈ ਕਿ ਹੱਥ ਜਿਹੜੇ ਹੈ ਪੁੱਠੇ ਕਰਕੇ ਪੁੱਗ ਲਿਆ ਜਾਂਦਾ ਹੈ। ਤਾਂ ਸਭ ਤੋਂ ਪਹਿਲਾਂ ਜਿਹੜਾ ਖਿਡਾਰੀ ਉਹ ਪੁੱਗਣ ਵਾਲਿਆਂ 'ਚੋਂ ਹੋਊਗਾ, ਉਹਨੂੰ ਖਾਨ ਦੀ ਉਪਾਧੀ ਦਿੱਤੀ ਜਾਂਦੀ ਹੈ। ਜਿਹੜਾ ਅਖੀਰ 'ਤੇ ਰਹਿ ਜਾਂਦਾ ਉਹਨੂੰ ਘੋੜੀ ਦੀ ਉਪਾਧੀ ਦਿੱਤੀ ਜਾਂਦੀ ਹੈ। ਘੋੜੀ ਬਣਨ ਵਾਲਾ ਖਿਡਾਰੀ ਗੋਡਿਆਂ ਉੱਪਰ ਹੱਥ ਰੱਖ ਕੇ ਧਰਤੀ ਵੱਲ ਬਾਹਾਂ ਲਮਕਾ ਕੇ ਖੜ੍ਹਾ ਹੋ ਜਾਂਦਾ ਹੈ ਅਤੇ ਖਾਨ ਖਿਡਾਰੀ ਅਤੇ ਉਸਦੇ ਮਾਲਕ ਵਜੋਂ ਉਸਦੇ ਕੋਲ ਖੜ੍ਹਾ ਹੁੰਦਾ। ਬਾਕੀ ਬੱਚਿਆਂ ਵਿੱਚੋਂ ਇੱਕ ਖਾਨ ਨੂੰ, ਜਿਹੜੇ ਬਾਕੀ ਬੱਚੇ ਖਿਡਾਰੀ ਨੇ, ਦੇਖੋ ਇੱਕ ਤਾਂ ਖਾਨ ਉਹਦੇ ਕੋਲ ਖੜ੍ਹਾ ਘੋੜੀ ਦਾ ਮਾਲਕ, ਇੱਕ ਜਿਹੜਾ ਅਖੀਰ 'ਤੇ ਰਹਿ ਗਿਆ ਉਹ ਘੋੜੀ ਬਣ ਗਿਆ। ਤਾਂ ਬਾਹਰ ਜਿਹੜੇ ਬੱਚੇ ਰਹਿ ਗਏ, ਬਾਹਰ ਜਿਹੜੇ ਖਿਡਾਰੀ ਰਹਿ ਗਏ, ਉਹਨੂੰ ਪੁੱਛਦੇ ਨੇ, ਖਾਨ ਤੇਰੀ ਘੋੜੀ ਦਾ ਕੀ ਨਾਮ? ਖਾਨ ਉੱਤਰ ਦਿੰਦਾ ਹੈ, ਘੋੜੀ ਦਾ ਨਾਮ ਵੱਖੋ ਵੱਖਰਾ ਹੋ ਸਕਦਾ, ਪਰ ਖਾਨ ਉੱਤਰ ਦਿੰਦਾ, ਕਹਿੰਦਾ ਬਾਰੂ। ਬਾਕੀ ਬੱਚੇ ਕਹਿੰਦੇ ਟੁੱਟ ਗਈ ਬੋਤਲ ਡੁੱਲ ਗਈ ਦਾਰੂ। ਇਹ ਕਹਿੰਦਿਆਂ ਹੀ ਸਾਰੇ ਬੱਚੇ ਦੌੜ ਪੈਂਦੇ ਨੇ ਅਤੇ ਖਾਨ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦਾ ਹੈ। ਖਾਨ ਦੇ ਬੱਚਿਆਂ ਪਿੱਛੋਂ ਦੌੜਨ ਸਮੇਂ ਕੋਈ ਬੱਚਾ ਮੌਕਾ ਪਾ ਕੇ ਘੋੜੀ ਉੱਤੇ ਸਵਾਰੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਖਾਨ ਨੇ ਇੱਕੋ ਸਮੇਂ ਘੋੜੀ ਦੀ ਰਾਖੀ ਵੀ ਕਰਨੀ ਹੁੰਦੀ ਹੈ ਅਤੇ ਕਿਸੇ ਨੂੰ ਛੂਹਣਾ ਅਤੇ ਫੜਨਾ ਵੀ ਹੁੰਦਾ ਹੈ। ਤਾਂ ਖਾਨ ਵੱਲੋਂ ਕਿਸੇ ਬੱਚੇ ਨੂੰ ਛੂਹਣ ਮਗਰੋਂ ਪਹਿਲਾਂ ਘੋੜੀ ਬਣੇ ਬੱਚੇ ਦੀ ਵਾਰੀ ਖਤਮ ਹੋ ਜਾਂਦੀ ਹੈ ਅਤੇ ਛੂਹਿਆ ਗਿਆ ਬੱਚਾ ਉੱਥੇ ਆ ਕੇ ਘੋੜੀ ਬਣਦਾ ਹੈ। ਘੋੜੀ ਬਣਿਆ ਬੱਚਾ ਖਾਨ ਬਣ ਜਾਂਦਾ ਹੈ। ਇਸ ਚੀਜ਼ ਦਾ ਧਿਆਨ ਰੱਖਣਾ ਹੈ, ਜਿਹੜਾ ਪਹਿਲਾਂ ਬੱਚਾ ਘੋੜੀ ਬਣਦਾ ਉਹ ਖਾਨ ਬਣੂਗਾ, ਜੋ ਖਾਨ ਦੁਆਰਾ ਫੜਿਆ ਗਿਆ ਉਹ ਬੱਚਾ ਘੋੜੀ ਬਣੂਗਾ, ਹੈ ਨਾ। ਘੋੜੀ ਬਣੇ ਬੱਚੇ ਨੂੰ ਸਵਾਰ ਨੂੰ ਝੂਟੇ ਦੇਣੇ ਪੈਂਦੇ ਨੇ, ਖਾਲੀ ਸਮੇਂ ਵਿੱਚ ਝੁਕਿਆ ਰਹਿਣਾ ਪੈਂਦਾ। ਘੋੜੀ ਬਣੇ ਬੱਚੇ ਨੂੰ ਸਵਾਰ ਨੂੰ ਝੂਟੇ ਵੀ ਦੇਣੇ ਪੈਂਦੇ ਅਤੇ ਖਾਲੀ ਸਮੇਂ ਵਿੱਚ ਉਸਨੂੰ ਝੁਕਣਾ ਵੀ ਪੈਂਦਾ। ਇਹ ਇੱਕ ਜਿਹੜੀ ਹੈ ਖਾਨ ਘੋੜੀ ਜਾਂ ਨੀਲੀ ਘੋੜੀ ਦਾ ਸਵਾਰ ਜਿਹੜਾ ਜਾਂ ਮਲੂਕ ਘੋੜੀ, ਇਹ ਸਾਡੇ ਨਿਬੰਧ ਦਾ ਹਿੱਸਾ ਨੇ। ਫਿਰ ਸਾਡੇ ਕੋਲ ਹੈ ਰੱਬ ਦੀ ਖੁੱਤੀ। ਇਹ ਖੇਡ ਵਿੱਚ ਖਿਡਾਰੀਆਂ ਦੀ ਗਿਣਤੀ ਅਨੁਸਾਰ ਗੋਲ ਦਾਇਰੇ ਵਿੱਚ ਥੋੜ੍ਹੀ ਥੋੜ੍ਹੀ ਦੂਰੀ 'ਤੇ ਖੁੱਤੀਆਂ ਕੱਢ ਲਈਆਂ ਜਾਂਦੀਆਂ ਨੇ। ਇੱਕ ਵੱਡੇ ਆਕਾਰ ਦੀ ਖੁੱਤੀ ਦਾਇਰੇ ਦੇ ਅੰਦਰ ਪੁੱਟੀ ਜਾਂਦੀ ਹੈ, ਜਿਹਨੂੰ ਮਾਲਵੇ ਦਾ ਸ਼ਬਦ ਹੈ ਕੁੱਤੀ ਕਹਿ ਦਿੰਦੇ ਹਾਂ ਅਸੀਂ, ਹੈ ਨਾ। ਗੋਲੀਆਂ ਖੇਡਣ ਵੇਲੇ ਜਿਹੜਾ ਹੈ ਇੱਕ ਛੋਟਾ ਜਿਹਾ ਟੋਏ ਦੇ ਰੂਪ ਦੇ ਵਿੱਚ ਪੱਟਣਾ ਛੋਟਾ ਜਿਹਾ, ਉਹਨੂੰ ਅਸੀਂ ਖੁੱਤੀ ਕਹਿ ਦਿੰਦੇ ਹਾਂ। ਉਹ ਚੀਜ਼ ਤਾਂ ਉਹ ਚੀਜ਼ ਜਿਹੜੀ ਪੁੱਟ ਲਈ ਜਾਂਦੀ, ਜਿਸ ਨੂੰ ਰੱਬ ਦੀ ਖੁੱਤੀ ਕਿਹਾ ਜਾਂਦਾ। ਇਸ ਵਿੱਚ ਖੇਡਣ ਲਈ ਕੇਵਲ ਇੱਕ ਗੇਂਦ ਦੀ ਜ਼ਰੂਰਤ ਹੈ। ਪੁੱਗਣ ਪਿੱਛੋਂ ਸਾਰੇ ਖਿਡਾਰੀ ਆਪੋ ਆਪਣੀਆਂ ਖੁੱਤੀਆਂ ਕੋਲ ਖੜ੍ਹੇ ਹੋ ਜਾਂਦੇ ਨੇ। ਮੀਟੀ, ਜਿਹੜਾ ਆਪਾਂ ਦਾਈ ਵੀ ਕਹਿ ਦਿੰਦੇ ਹਾਂ ਜਾਂ ਵਾਰੀ ਵੀ ਕਹਿ ਦਿੰਦੇ ਹਾਂ, ਮੀਟੀ ਦੇਣ ਵਾਲਾ ਖਿਡਾਰੀ ਗੇਂਦ ਨੂੰ ਪੂਰੇ ਜ਼ੋਰ ਨਾਲ ਉੱਪਰ ਵੱਲ ਸੁੱਟਦਾ ਹੈ।
ਆਪਣੀ ਆਪਣੀਆਂ ਖੁੱਤੀਆਂ ਕੋਲ ਖੜ੍ਹੇ ਹੋ ਜਾਂਦੇ ਨੇ। ਮਿੱਟੀ ਦੇਣ ਵਾਲਾ ਖਿਡਾਰੀ ਜਿਹੜਾ ਉੱਪਰ ਵੱਲ ਸੁੱਟਦਾ ਹੈ ਅਤੇ ਹੇਠਾਂ ਆਉਂਦੀ ਗੇਂਦ ਨੂੰ ਖਿਡਾਰੀ ਬੋਚਣ ਦੀ ਕੋਸ਼ਿਸ਼ ਕਰਦੇ ਹੈ। ਜੇਕਰ ਕੋਈ ਖਿਡਾਰੀ ਗੇਂਦ ਬੋਚ ਕੇ ਕਿਸੇ ਖਿਡਾਰੀ ਨੂੰ ਗੇਂਦ ਮਾਰ ਦੇਵੇ ਤਾਂ ਉਹ ਖਿਡਾਰੀ ਘੋੜੀ ਬਣਦਾ ਹੈ ਅਤੇ ਖੁੱਤੀ ਦਾ ਮਾਲਕ ਸਵਾਰ ਹੁੰਦਾ ਹੈ। ਜੇਕਰ ਉੱਪਰੋਂ ਆਉਂਦੀ ਗੇਂਦ ਕਿਸੇ ਖੁੱਤੀ ਵਿੱਚ ਡਿੱਗ ਪਏ ਤਾਂ ਖੁੱਤੀ ਦਾ ਮਾਲਕ ਸਵਾਰ ਬਣਦਾ ਹੈ ਅਤੇ ਗੇਂਦ ਉਛਲਣ ਵਾਲਾ ਘੋੜੀ ਬਣਦਾ ਹੈ। ਜੇਕਰ ਗੇਂਦ ਨਾ ਬੋਚੀ ਜਾਵੇ, ਨਾ ਹੀ ਕਿਸੇ ਖੁੱਤੀ 'ਚ ਡਿੱਗੇ, ਤਾਂ ਖਿਡਾਰੀਆਂ ਵਿੱਚ ਗੇਂਦ ਫੜਨ ਦੀ ਦੌੜ ਵੀ ਜਿਹੜੀ ਹੈ ਉਹ ਲੱਗਦੀ ਹੈ। ਜਿਸ ਦੇ ਹੱਥ ਗੇਂਦ ਆ ਜਾਂਦੀ ਹੈ ਅਤੇ ਉਹ ਦੂਜੇ ਦਾ ਨਿਸ਼ਾਨਾ ਲਾਉਂਦਾ ਹੈ, ਤਾਂ ਤਿੰਨੇ ਹਾਲਾਤਾਂ ਵਿੱਚ ਘੋੜੀ ਬਣੇ ਖਿਡਾਰੀ ਨੂੰ ਸਵਾਰ ਨੂੰ ਪਿੱਠ ਉੱਤੇ ਚੁੱਕ ਕੇ ਗੇਂਦ ਨੂੰ ਰੋੜਦਿਆਂ ਖੁੱਤੀ ਵਿੱਚ ਪਾਉਣਾ ਹੁੰਦਾ ਹੈ। ਜੇਕਰ ਗੇਂਦ ਕਿਸੇ ਖੁੱਤੀ ਵਿੱਚ ਪੈ ਜਾਵੇ ਤਾਂ ਖੁੱਤੀ ਦਾ ਮਾਲਕ ਸਵਾਰ ਬਣ ਜਾਂਦਾ ਹੈ। ਜੇਕਰ ਗੇਂਦ ਰੱਬ ਦੀ ਖੁੱਤੀ 'ਚ ਪੈ ਜਾਵੇ ਤਾਂ ਸਵਾਰ ਸਮੇਤ ਸਾਰੇ ਖਿਡਾਰੀ ਦੌੜ ਜਾਂਦੇ ਨੇ ਅਤੇ ਘੋੜੀ ਬਣਿਆ ਖਿਡਾਰੀ ਗੇਂਦ ਚੁੱਕ ਕੇ ਨਿਸ਼ਾਨਾ ਲਾਉਂਦਾ ਅਤੇ ਜਿਸ ਬੱਚੇ ਨੂੰ ਗੇਂਦ ਵੱਜ ਜੇ, ਉਹ ਘੋੜੀ ਬਣਨ ਦੀ ਸਜ਼ਾ ਵੀ ਭੁਗਤਦਾ। ਇਹ ਖੇਡ ਜਿਹੜੀ ਹੈ ਨਿਰੰਤਰ ਚੱਲਦੀ ਰਹਿੰਦੀ ਹੈ। ਤਾਂ ਪਿਆਰੇ ਵਿਦਿਆਰਥੀਓ, ਮੈਂ ਇਹ ਜਿਹੜਾ ਨਿਬੰਧ ਹੈ ਦੋ ਭਾਗਾਂ ਦੇ ਵਿੱਚ ਕਰਾਵਾਂਗਾ, ਕਿਉਂਕਿ ਸਮਾਂ ਜਿਹੜਾ ਹੈ ਇਸ ਕਲਾਸ ਦਾ ਜ਼ਿਆਦਾ ਹੋ ਚੁੱਕਿਆ ਹੈ। ਇਸ ਦਾ ਦੂਜਾ ਭਾਗ ਮੈਂ ਦੂਸਰੇ ਤੁਹਾਨੂੰ ਜਿਹੜੇ ਪੰਜਾਬ ਦੀਆਂ ਖੇਡਾਂ ਨਿਬੰਧ ਹੋਵੇਗਾ, ਉਹਦੇ ਵਿੱਚ ਦੇਵਾਂਗਾ। ਅੱਜ ਦੀ ਕਲਾਸ ਵਿੱਚ ਸਿਰਫ ਇੰਨਾ ਹੀ। ਧੰਨਵਾਦ।